ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਕੀ ਹਾਲ ਜੇ? ਦੇਖ ਲਓ, ਤੀਜੇ ਦਿਨ ਬਾਅਦ ਆ ਗਏ, ਬਹੱਤਰਾਂ ਘੰਟਿਆਂ ਦੇ ਵਿੱਚ ਵਿੱਚ ਚੈੱਕ ਲੈ ਕੇ ਆ ਗਏ, ਤੁਹਾਡੇ ਨਾਲ ਵਾਅਦੇ ਕਰਕੇ ਗਏ, ਸਮਝਦੇ ਕਿਹਦੀ ਗੱਲ? ਤੇ ਮੈਂ ਕਿਹਾ ਵੀ ਅ, ਪੈ ਕੇ ਅਫਸਰਾਂ ਨੂੰ ਕਹਿ ਕੇ ਤੇ ਇੱਕ ਲੱਖ ਰੁਪਈਆ ਤੁਹਾਨੂੰ ਮੈਂ ਸਰਕਾਰ ਵੱਲੋਂ ਜਿਹੜਾ ਇਹ ਮੈਨੂੰ ਲੱਗਦਾ ਕਿ ਬਹੱਤਰ ਬਹੱਤਰ ਘੰਟਿਆਂ ਤੋਂ ਪਹਿਲਾਂ ਆ ਗਿਆ।
ਹਾਂਜੀ ਹਾਂਜੀ ਹਾਂਜੀ
ਪਰਸੋਂ ਚੌਥ ਪਰਸੋਂ ਹੀ ਲੰਘੇ ਸੀ ਆ, ਸੜਕ ਦਾ ਉਦਘਾਟਨ ਕੀਤਾ, ਉਦੋਂ ਲੰਘੇ, ਵੇਖਿਆ ਮੈਂ ਇੱਥੇ ਧੂੰਆਂ ਲਾ ਕੇ ਬੈਠੇ ਤੇ ਮੈਂ ਕਿਹਾ ਵੀ ਇਹ ਤਾਂ ਬੜਾ ਕੰਮ ਗੜਬੜਿਆ ਵੀ।
ਹਾਂਜੀ ਹਾਂਜੀ
ਹੈਂ, ਚਲੋ ਆ ਜਾਓ। ਗੁਰਪ੍ਰੀਤ ਤੁਹਾਡਾ ਨਾਂ ਨਾ? ਆ ਪੁੱਤ, ਆ ਜਾ, ਆ ਜਾ, ਆ ਮੇਰੀ ਭੈਣ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾਓ ਇੱਥੇ।
ਨਾ ਜੀ ਨਾ, ਧੰਨਵਾਦ, ਉਹ ਮਹਾਰਾਜ ਦਾ ਅਰਦਾਸ ਕਰਨੀ ਆ।
ਬਿਲਕੁਲ ਬਿਲਕੁਲ।
ਆ ਆ, ਉਹ ਉਹਦੀ ਕਿਰਪਾ ਜੇ ਸਾਰੀ ਪਰਮਾਤਮਾ ਦੀ। ਹਾਂ, ਇਹ ਤਾਂ ਗੱਲ
ਥੱਲੇ ਥੱਲੇ ਹੱਥ ਰੱਖ ਲਓ ਹਰਜੀਤ
ਆ ਲੈ, ਮੈਂ ਰੱਖ ਲਿਆ ਪੁੱਤ। ਚਲੋ, ਹੁਣ ਨੂੰ ਘਰ ਨੂੰ ਬਣਾ ਲਿਓ ਵਧੀਆ। ਹਾਂ, ਫੇਰ ਨਾ ਤੁਹਾਡਾ ਖਰਾਬ ਹੋ ਜਾਏ।
ਨਹੀਂ, ਕੋਈ ਨਹੀਂ,
ਜਦੋਂ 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 ਬਣੂਗਾ ਮੰਤਰੀ ਸਾਹਿਬ, ਫਿਰ ਚਾਹ ਪੀਣ ਆਉਣਗੇ, ਠੀਕ ਆ?
ਨਾ ਨਾ, ਕੋਈ ਨਹੀਂ,
ਬਾਅਦ ਚ ਆਵਾਂਗੇ।
ਆਹੋ, ਫੇਰ ਆਵਾਂਗੇ।
ਫੇਰ ਆਵਾਂਗੇ।
ਇਹ ਇਹ ਨਾ ਆਪਣੇ ਇਹਨਾਂ ਦੇ ਮਾਮਾ ਜੀ ਨੇ ਤੇ ਆਪਣੇ ਪਿੰਡ ਦੇ ਨੇ ਇਹ।
ਅੱਛਾ, ਬੈਠੀਆਂ ਉਧਰ ਤੇ ਮੈਂ ਤਾਂ ਲੰਘਦਾ ਖਲੋ ਗਿਆ, ਤੂੰ ਲਾ ਕੇ ਬੈਠੀ ਇਹਨਾਂ ਕੋਲ ਆਇਆ ਸੀ ਮੈਂ,
ਹਾਂਜੀ ਹਾਂਜੀ।
ਅੱਛਾ।
ਤੇ ਮੈਂ ਕਿਹਾ ਕੀ ਗੱਲ ਹੋਈ? ਕਹਿੰਦੀ ਸਾਡੇ ਘਰ ਢੱਠ ਗਿਆ ਸਾਰਾ।
ਬਿਲਕੁਲ।
ਇਹ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਕੋਟਲੀ ਕਾਜੀਆਂ ਪਿੰਡ ਦੇ ਵਿੱਚ ਖੜੇ, ਅਲੀਵਾਲ ਕੋਟਲੀ ਇਹਨੂੰ ਕਹਿੰਦੇ ਆ।
ਹਾਂਜੀ ਸਰ।
ਤੇ ਇੱਥੇ ਮੈਂ ਮਤਲਬ ਪਰਸੋਂ ਦੋ ਦਿਨ ਪਹਿਲਾਂ ਇੱਕ ਸੜਕ ਦਾ ਨੀਂਹ ਪੱਥਰ ਰੱਖਣ ਆਇਆ ਸੀਗਾ, ਤੇ ਜਦੋਂ ਮੈਂ ਵਾਪਸ ਆਇਆ ਦੀ ਮੁੜਿਆ ਤੇ ਇਹ ਸਾਡੀ ਭੈਣਾਂ ਵਿਚਾਰੀ, ਸਾਡੀ ਗੁੱਡੀ ਤੇ ਸਾਡੀ ਭੈਣ ਇੱਥੇ ਧੂੰਆਂ ਲਾ ਕੇ ਬੈਠੀਆਂ ਸੀ, ਤੇ ਬੇਟਾ ਇਹਨਾਂ ਦਾ ਸੀਗਾ ਬਿਮਾਰ ਸੀਗਾ। ਤੇ ਮੈਂ ਕੁਦਰਤੀ ਵੇਖ ਕੇ ਤੇ ਮੈਂ ਉੱਤਰ ਕੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ? ਕਹਿੰਦੇ ਵੀ ਸਾਡਾ ਘਰ ਢੱਠ ਗਿਆ ਜਦੋਂ ਪਾਣੀ ਆਇਆ, ਮੀਂਹ ਪਏ ਜਦੋਂ। ਤੇ ਮੈਂ ਕਿਹਾ ਤੁਹਾਨੂੰ ਸਰਕਾਰ ਦੀ ਕੋਈ ਮਦਦ ਆਈ ਆ? ਕਹਿੰਦੇ ਅਸੀਂ ਲਿਖ ਕੇ ਦਿੱਤਾ ਪਰ ਸਾਡੀ ਅਜੇ ਤੱਕ ਮਦਦ ਨਹੀਂ ਆਈ। ਤੇ ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ, ਮੈਂ ਤੁਹਾਨੂੰ ਮਤਲਬ ਇੱਕ ਦੋ ਦਿਨ ਦੇ ਵਿੱਚ ਤੁਹਾਡੀ ਮਦਦ ਜਿਹੜੀ ਮੈਂ ਕਰਾਉਣਾ, ਤੁਸੀਂ ਤੇ ਠੰਡ 'ਚ ਬੈਠੇ ਹੋ। ਤੇ ਉਹ ਪਰਮਾਤਮਾ ਨੇ ਕਿਰਪਾ ਕੀਤੀ ਜੇ ਬਾਬਾ ਬੁੱਢਾ ਸਾਹਿਬ ਜੀ ਨੇ, ਆਪਾਂ ਮਤਲਬ ਜਿਹੜਾ ਬਹੱਤਰ ਘੰਟਿਆਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਲੱਖ ਰੁਪਈਏ ਦਾ ਚੈੱਕ ਜਿਹੜਾ ਸਰਕਾਰ ਵੱਲੋਂ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਕਿ ਜਿਸ ਵੀ ਹੜ੍ਹ ਪੀੜਤ ਦੀ ਕੋਈ ਮਦਦ ਰਹਿੰਦੀ ਆ ਉਹ ਕਰਨੀ ਆਪਣੀ ਡਿਊਟੀ ਆ। ਬੀਤੇ ਕੱਲ੍ਹ ਵੀ ਅਸੀਂ ਮੀਟਿੰਗ ਕਰਕੇ ਜਿੰਨੇ ਬਾਕੀ ਲੋਕ ਵੀ ਰਹਿੰਦੇ ਆ ਉਹਨਾਂ ਲਈ ਵੀ ਕਰਾਂਗੇ। ਪਰ ਇਹ ਗੁਰਪ੍ਰੀਤ ਸਾਡੀ ਛੋਟੀ ਨਿੱਕੀ ਭੈਣ ਆ, ਇਹ ਮਤਲਬ ਜਿਹੜਾ ਇਹਨੇ ਘਰ ਵਿਚਾਰੀ ਬਾਹਰ ਬੈਠੀ ਆਪਣੇ ਬੇਟੇ ਨੂੰ ਲੈ ਕੇ, ਬੇਟਾ ਵੀ ਇਹਦਾ ਬਿਮਾਰ। ਔਰ ਮੈਂ ਇਹਨੂੰ ਕਿਹਾ, ਮੈਂ ਕਿਹਾ ਜੇ ਬੇਟੇ ਦਾ ਇਲਾਜ ਕਰਾਉਣਾ ਤੇ ਉਹ ਵੀ ਕਰਾ ਦਿੰਦੇ ਆ। ਇਹਨਾਂ ਨੇ ਮੈਨੂੰ ਉਦੋਂ ਦੱਸਿਆ ਕਿ ਆਪਰੇਸ਼ਨ ਹੋਏ ਆ ਦੋ ਤਿੰਨ ਉਹਦੇ, ਮਤਲਬ ਜਿਹੜੀ ਆਪਾਂ ਕੁਦਰਤ ਵੱਲੋਂ ਹੋ ਜਾਂਦਾ, ਉਹਦੇ ਦੋ ਤਿੰਨ ਆਪਰੇਸ਼ਨ ਹੋਏ ਆ। ਸੋ ਮੈਂ ਅੱਜ ਮਤਲਬ ਕਹਿ ਕੇ ਆਪਣੇ ਡੀ ਸਾਹਿਬ ਨੂੰ ਕਹਿ ਕੇ, ਕੱਲ੍ਹ ਦਾ ਮੈਂ ਲੱਗਾ ਸੀਗਾ, ਮੈਂ ਕਿਹਾ ਮੈਂ ਜਲਦੀ ਇਹਨਾਂ ਨੂੰ ਚੈੱਕ ਦਾਂ ਜਿਹੜਾ ਇਹਨਾਂ ਦਾ ਘਰ ਵਿਚਾਰਿਆਂ ਦਾ ਮੁਕੰਮਲ ਹੋ ਜਾਏ। ਸੋ ਮੈਂ ਉਹ ਚੈੱਕ ਦੇਣ ਆਇਆ ਸੀ।
ਕਿੰਨੀ ਕੁ ਰਾਹਤ ਮੰਨਦੇ ਜੋ, ਕਿਉਂਕਿ ਘਰ ਦੀ ਛੱਤ ਹਰ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਹੈ, ਉੱਤੋਂ ਸਿਆਲ ਚੱਲ।
ਔਰ ਮੈਨੂੰ ਉਦੋਂ ਹੀ ਇੱਥੇ ਕੁਛ ਦੱਸਿਆ, ਭਾਈ ਸਾਹਿਬ ਮਿਲੇ, ਉਹਨਾਂ ਨੇ ਦੱਸਿਆ ਵੀ ਕੋਈ ਸੰਸਥਾ ਵੀ ਇਹਨਾਂ ਦੀ ਮਦਦ ਕਰਕੇ ਗਈ ਹੈ।
ਜੀ ਹਾਂਜੀ।
ਤੇ ਮੈਂ ਕਿਹਾ ਚਲੋ ਉਹ ਤਾਂ ਬਹੁਤ ਵਧੀਆ ਸੰਸਥਾ ਵੀ, ਸਾਡੇ ਤੁਹਾਨੂੰ ਪਤਾ ਸਿੱਖ ਬੜੇ ਚੰਗੇ ਲੋਕ ਨੇ, ਪੰਜਾਬੀ ਬੜੇ ਚੰਗੇ ਆ, ਉਹ ਵੀ ਮਦਦ ਕਰਕੇ ਗਏ। ਤੇ ਮੈਂ ਵੀ ਲੱਖ ਰੁਪਈਆ ਮਤਲਬ ਮਦਦ ਕਰਨ ਆਇਆ ਤੇ ਮੇਰਾ ਖਿਆਲ ਆ ਇਹਨਾਂ ਦਾ ਘਰ ਕੰਪਲੀਟ ਹੋ ਜੂ। ਜੇ ਕਿਤੇ ਰਹਿ ਜੂ ਥੋੜਾ ਬਹੁਤਾ ਤਾਂ ਕੋਈ ਨਹੀਂ, ਫੇਰ ਆਪਾਂ ਹੱਲਾ ਲਾ ਦਾਂਗੇ, ਕੋਈ ਗੱਲ ਨਹੀਂ, ਘਰ ਬਣਾ ਕੇ ਦਾਂਗੇ, ਠੀਕ ਹੈ ਨਾ? ਹੈਲੋ,
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਮੈਂ ਨਾ ਕੋਟਲੀ ਪਿੰਡ ਹੈ ਸਾਡੇ, ਅਲੀਵਾਲ ਕੋਟਲੀ ਕਾਜੀਆਂ, ਸਾਡੀ ਲੜਕੀ ਹੈ ਇੱਕ ਗੁਰਪ੍ਰੀਤ, ਇਹਨਾਂ ਦਾ ਘਰ ਵੀ ਹੜ੍ਹਾਂ ਦੇ ਵਿੱਚ ਟੁੱਟ ਗਿਆ ਸੀ, ਉਹ ਮੈਂ ਇਹਨਾਂ ਦੀ ਮਦਦ ਕਰਨ ਆਇਆ ਸੀਗਾ।
ਜੀ ਸਰ। ਅੱਛਾ ਜੀ ਸਰ। ਜੀ ਸਰ।
ਤੇ ਇਹਨਾਂ ਦਾ ਬੇਟਾ ਬਿਮਾਰ ਹੈ, ਹਾਂ, ਉਹਦੇ ਦਾ ਮਤਲਬ ਅੱਗੇ ਵੀ ਦੋ ਆਪਰੇਸ਼ਨ ਹੋਏ ਆ।
ਠੀਕ ਹੈ ਸਰ। ਓਕੇ।
ਤੇ ਇਹ ਤੁਹਾਡੇ ਕੋਲ ਕੱਲ ਜਾਂ ਪਰਸੋਂ ਜਿੱਦਣ ਤੁਸੀਂ ਕਹੋ ਇਹ ਲੈ ਕੇ ਆਉਂਦੇ ਆ, ਤੇ ਉਹਦਾ ਕੱਲ ਤੁਹਾਡੇ ਕੋਲ ਆ ਜਾਣਗੇ, ਠੀਕ ਆ?
ਅੱਛਾ ਜੀ। ਕੱਲ੍ਹ ਹੀ ਆ ਜਾਣ ਮੇਰੇ ਕੋਲ? ਠੀਕ ਠੀਕ ਹੈ ਬਸ।
ਤੇ ਉਹਦਾ ਆਪਾਂ ਫ੍ਰੀ ਇਲਾਜ ਕਰਨਾ, ਇਹਨਾਂ ਦਾ ਇੱਕ ਪੈਸਾ ਨਹੀਂ ਲੱਗਣ ਦੇਣਾ।
ਬਿਲਕੁਲ, ਤੁਸੀਂ ਭੇਜੋ ਸਰ, ਭੇਜ ਦਿਓ।
ਕੋ ਹਾਂ, ਤੁਹਾਨੂੰ ਕੋਈ ਪ੍ਰੋਬਲਮ ਆਵੇ ਤੇ ਮੈਂ ਆਪੇ ਜਿੱਥੇ ਕਹੋਗੇ ਮੈਂ ਕਹਿ ਦੂੰਗਾ। ਇਹ ਗਰੀਬ ਬੰਦੇ ਆ, ਇਹਨਾਂ ਦਾ ਇੱਕ ਪੈਸਾ ਨਹੀਂ ਆਪਾਂ ਲੱਗਣ ਦੇਣਾ, ਠੀਕ ਹੈ?
ਕੋਈ ਨਹੀਂ ਸਰ, ਤੁਸੀਂ ਤੁਸੀਂ ਭੇਜ ਦਿਓ ਬਸ ਮੇਰੇ ਕੋਲ।
ਹਾਂ ਠੀਕ ਹੈ, ਠੀਕ ਹੈ, ਓਕੇ। ਮੈਂ ਇਹਨੂੰ ਗੁਰਪ੍ਰੀਤ ਨੂੰ ਤੁਹਾਡਾ ਨੰਬਰ ਦਿੰਦਾ, ਕੱਲ ਆ ਕੇ ਤੁਹਾਨੂੰ ਕਾਲ ਕਰੂਗੀ।
ਕੱਲ੍ਹ ਠੀਕ ਹੈ ਸਰ, ਠੀਕ ਹੈ।
ਠੀਕ, ਓਕੇ ਬਾਏ, ਓਕੇ।